ਤੀਆਂ ਮੌਕੇ ਆਯੋਜਿਤ ਪ੍ਰੋਗਰਾਮ ਅਮਿੱਟ ਯਾਦਾਂ ਛੱਡਦਾ ਹੋਇਆ ਸੰਪੰਨ ਹੋਇਆ। ਇਸ ਪ੍ਰੋਗਰਾਮ ਵਿੱਚ ਜਿੱਥੇ ਪੰਜਾਬੀ ਸੱਭਿਆਚਾਰ ਦੀ ਝਲਕ ਦੇਖੀ ਗਈ, ਉੱਥੇ ਹੀ ਛੋਟੇ ਬੱਚਿਆਂ ਅਤੇ ਲੜਕੀਆਂ ਵੱਲੋਂ ਗਿੱਧਾ, ਬੋਲੀਆਂ, ਮਹਿੰਦੀ ਮੁਕਾਬਲਾ ਅਤੇ ਹੋਰ ਕਈ ਕਿਸਮ ਦੇ ਮੁਕਾਬਲਿਆਂ ਦੌਰਾਨ ਆਪਣੀ ਪੇਸ਼ਕਾਰੀ ਦਿਖਾਈ ਗਈ ਅਤੇ ਆਏ ਮਹਿਮਾਨਾਂ ਨੇ ਇਸ ਪ੍ਰੋਗਰਾਮ ਦਾ ਆਨੰਦ ਮਾਣਿਆ। ਇਸ ਪ੍ਰੋਗਰਾਮ ਵਿੱਚ ਵਿਸ਼ੇਸ਼ ਤੌਰ ਤੇ ਬ੍ਰਿਗੇਡੀਅਰ ਰਾਜਸ਼ੇਰ ਗਰੇਵਾਲ ਅਤੇ ਉਹਨਾਂ ਦੀ ਸੁਪਤਨੀ ਸ਼੍ਰੀਮਤੀ ਸੈਨਟ ਗਰੇਵਾਲ, ਕਰਨਲ ਨਵਦੀਪ ਸਿੰਘ ਮਾਨ ਅਤੇ ਉਹਨਾਂ ਦੀ ਸੁਪਤਨੀ ਵਨੀਤਾ ਲਾਮਾ ਅਤੇ ਹੋਰ ਉੱਘੀਆਂ ਸ਼ਖਸੀਅਤਾਂ ਨੇ ਆਪਣੀ ਹਾਜ਼ਰੀ ਲਗਵਾਈ। ਇਸ ਮੌਕੇ ਗੱਲਬਾਤ ਕਰਦੇ ਡਾਕਟਰ ਰੁਸਤਮ ਅਤੇ ਡਾਕਟਰ ਸ਼ਹਿਜ਼ਾਦ ਨੇ ਕਿਹਾ ਕਿ ਅਜਿਹੇ ਪ੍ਰੋਗਰਾਮ ਆਉਣ ਵਾਲੇ ਸਮੇਂ ਦੇ ਵਿੱਚ ਵੀ ਆਯੋਜਿਤ ਕੀਤੇ ਜਾਣਗੇ।
ਪ੍ਰੋਗਰਾਮ ਕਰਾਇਆ ਗਿਆ ਧੀਆਂ ਪੰਜਾਬ ਦੀਆਂ। ਤੀਆਂ ਦੀ ਅ, ਜੋ ਖੁਸ਼ੀ ਆ ਭੈਣਾਂ ਮਨਾਉਂਦੀਆਂ ਨੇ, ਉਹਦੀ ਜਾਂ ਉਹਦੀ ਇੱਕ ਸੈਲੀਬ੍ਰੇਸ਼ਨ ਸੀਗੀ ਜੋ ਸਾਡੇ ਵੱਲੋਂ ਮਨਾਈ ਗਈ ਤੇ ਜਿਸ ਦਾ ਸਪਾਂਸਰ ਅਸੀਂ ਅਲੀਬਾਗ ਟੀ ਵੱਲੋਂ ਸਕਿਨੋਟਿਕਾ ਦੇ ਨਾਲ ਮਿਲ ਕੇ ਅਸੀਂ ਕਰਿਆ ਸੀ। ਇਹਨੂੰ ਆਰਗੇਨਾਈਜ਼ ਕੀਤਾ ਸੀ ਮਲੇਰਕੋਟਲਾ ਮੇਕਅਪ ਮੂਵਮੈਂਟ ਵਾਲਿਆਂ ਨੇ। ਸਾਡੇ ਅੱਜ ਇੱਥੇ ਅ, ਇਸ ਪ੍ਰੋਗਰਾਮ ਦੇ ਵਿੱਚ ਮਿਲਟਰੀ ਸਟੇਸ਼ਨ ਸੰਗਰੂਰ ਤੋਂ ਬ੍ਰਿਗੇਡੀਅਰ ਰਾਸ਼ਦ ਗਰੇਵਾਲ ਜੀ ਤੇ ਕਰਨਲ ਨਵਦੀਪ ਸਿੰਘ ਮਾਨ, ਉਹ ਵੀ ਇੱਥੇ ਸਾਡੇ ਸ਼ਿਰਕਤ ਲੈ ਕੇ ਆਏ ਤੇ ਲਾਈਵ ਸਿੰਗਰ ਉਸਤਾਦ ਅਖਤਰ ਅਲੀ ਮਤੋਈ ਜੀ ਨੇ ਪਰਫਾਰਮ ਕੀਤਾ ਹੈ ਔਰ ਬਹੁਤ ਵਧੀਆ ਸ਼ਾਨਦਾਰ ਪ੍ਰੋਗਰਾਮ ਰਿਹਾ। ਲੋਕਾਂ ਨੇ ਬਹੁਤ ਸਾਰੇ ਸਾਡੇ ਜਿਹੜੇ ਕੁਝ ਸਪਾਂਸਰਸ ਸੀ, ਉਹਨਾਂ ਦੀਆਂ ਸਟਾਲਸ ਦੀਆਂ ਖਾਣਾ ਦਾ ਬਚਾਣਾ, ਬਸ ਇੱਕ ਸੈਲੀਬ੍ਰੇਸ਼ਨ ਸੀਗੀ ਜੋ ਬਹੁਤ ਵਧੀਆ ਤਰੀਕੇ ਨਾਲ ਅੱਜ ਸਾਡਾ ਪ੍ਰੋਗਰਾਮ ਹੋਇਆ।
ਬਤੌਰ ਸਪਾਂਸਰ ਤੁਹਾਨੂੰ ਰਿਸਪੌਂਸ ਕਿਵੇਂ ਰਿਹਾ ਜੀ?
ਨਹੀਂ, ਸਾਨੂੰ ਬਹੁਤ ਅੱਛਾ ਰਿਸਪੌਂਸ ਮਿਲਿਆ। ਅੱਜ ਸਾਡੇ ਵੱਲੋਂ ਜੋ ਚਾਹ ਪਿਲਾਈ ਗਈ, ਉਹਦੇ ਚ ਨੱਬੇ ਪਰਸੈਂਟ ਲੋਕ ਜੋ ਪੋਜ਼ਿਟਿਵ ਰਿਸਪੌਂਸ ਦੇਣਗੇ, it was a good. ਔਰ ਇਹਦੇ ਵਿੱਚ ਜਿੰਨੇ ਵੀ ਹੋਰ ਸਾਡੇ ਜਿਹੜੇ ਸਪਾਂਸਰ, ਉਹਨਾਂ ਦੇ ਪ੍ਰੋਡਕਟਸ ਦੀ ਬੜੀ ਸ਼ਲਾਘਾ ਕੀਤੀ ਗਈ ਤੇ ਬਲੰਦੂਦ ਵਾਲੇ ਨੇ, ਉਹਨਾਂ ਨੇ ਜੋ ਗਿਫਟਸ ਦਿੱਤੀਆਂ, ਉਹਨਾਂ ਦੀ ਫਰੈਗਰੈਂਸ ਜੋ ਬੜੀ ਆਲਾ ਦਰਜੇ ਦੀ ਹੈ, ਸਕਿਨੋਟਿਕਾ ਪ੍ਰੋਡਕਟਸ, ਮੀ ਟਾਈਮ, ਤੇ ਬੜਾ ਅੱਛਾ ਪ੍ਰੋਗਰਾਮ ਰਿਹਾ। Means all sponsors were very good sponsors and real one.
ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਮਹੀਰ ਅਹਿਮਦ ਹੈ, ਮੈਂ malerkotla 'ਚ ਰਹਿਣ ਵਾਲਾ ਹਾਂ ਔਰ ਇਹ ਜਿਹੜਾ ਇਵੈਂਟ ਧੀਆਂ ਪੰਜਾਬ ਦੀਆਂ ਕਰਵਾਈਆਂ ਗਈਆਂ ਨੇ ਲੇਡੀਜ਼ ਵੱਲੋਂ, ਫਸਟ ਆਫ ਆਲ ਮਤਲਬ ਇੰਨਾ ਜ਼ਿਆਦਾ ਮਜ਼ਾ ਆ ਰਿਹਾ ਐਂਡ ਇੰਨੀਆਂ ਗਿਫਟਸ ਇਹਨਾਂ ਨੇ ਡਿਸਟਰੀਬਿਊਟ ਕੀਤੀਆਂ ਨੇ, ਇੰਨਾ ਜ਼ਿਆਦਾ ਇੰਜੋਏ ਕੀਤਾ, ਫਨ ਕੀਤਾ, ਗੇਮਸ ਐਂਡ ਬਹੁਤ ਕੁਛ ਹੈ। ਐਂਡ ਅਸੀਂ ਕਵਾਂਗੇ ਵੀ ਤੁਸੀਂ ਅੱਗੇ ਵੀ ਐਸੇ ਇਵੈਂਟਸ ਲੈ ਕੇ ਆਓ ਔਰ ਅਸੀਂ ਉਹ ਵੀ ਇਵੈਂਟਸ ਐਸੇ ਹੀ ਇੰਜੋਏ ਕਰਾਂਗੇ। Thank you.
ਇੱਕ ਮੇਰਾ ਕੁਐਸਚਨ ਹੈ, ਦਸ ਤੋਂ ਕਿੰਨੇ ਨੰਬਰ?
ਦਸ ਤੋਂ ਤੁਹਾਨੂੰ ਪਤਾ ਹੀ ਹੈ, ਸੌ।
ਬਹੁਤ ਅੱਛਾ ਇਹਨਾਂ ਨੇ ਸਾਰੀ ਮੇਕਅਪ ਜੋ ਵੀ ਆਪਣੇ ਹੈਗੇ, ਇਹਨਾਂ ਨੇ ਬਹੁਤ ਅੱਛਾ ਆਰਗੇਨਾਈਜ਼ ਕਰਵਾਇਆ ਹੋਇਆ। ਅਸੀਂ ਬਹੁਤ ਜ਼ਿਆਦਾ ਇੰਜੋਏ ਕੀਤਾ ਹੈ ਤੇ ਅਸੀਂ ਸਾਰੇ ਫਰੈਂਡਸ ਇਕੱਠੇ ਸਾਰੇ ਕਰਕੇ ਅਸੀਂ ਆਏ ਹਾਂ ਕਿ ਅਸੀਂ ਉਰੇ ਆ ਕੇ ਇੰਜੋਏ ਕਰੀਏ ਤੇ ਆਪਣਾ ਟੈਲੈਂਟ ਆ ਕੇ ਦਿਖਾਈਏ ਤੇ ਅਸੀਂ ਬਹੁਤ ਜ਼ਿਆਦਾ ਇੰਜੋਏ ਕੀਤਾ, ਆਪਣੀ ਸਿੰਗਿੰਗ ਦਿਖਾਈ, ਗਿੱਧਾ ਪਾਇਆ, ਹਰ ਇੱਕ ਚੀਜ਼ ਨੂੰ ਅਸੀਂ ਪੂਰੇ ਅੱਛੇ ਤਰੀਕੇ ਨਾਲ ਇੰਜੋਏ ਕੀਤਾ ਤੇ ਫੁੱਲ ਅਖਤਰ ਅਲੀ ਮਤੋਈ ਸਾਹਿਬ ਨੇ ਆਪਣਾ ਫੁੱਲ ਐਂਟਰਟੇਨਮੈਂਟ ਕਰਵਾਇਆ, ਅਸੀਂ ਖੂਬ ਇੰਜੋਏ ਕੀਤਾ।
Thank you so much.
ਸਾਨੂੰ ਇਸ ਇਹ ਬਹੁਤ ਅੱਛਾ ਲੱਗਿਆ ਅਤੇ ਇੱਥੇ ਦਾ ਸੱਭਿਆਚਾਰ, ਇੱਥੇ ਦਾ ਕਲਚਰ ਵੀ ਪੂਰਾ ਪੰਜਾਬੀ ਸੀਗਾ। ਸਾਨੂੰ ਬਹੁਤ ਵਧੀਆ ਲੱਗਿਆ ਇੱਥੇ ਆ ਕੇ ਅਤੇ ਅਸੀਂ ਸਭ ਨੇ ਬਹੁਤ ਇੰਜੋਏ ਕੀਤਾ। ਇੱਥੇ ਦਾ ਖਾਣਾ ਵੀ, ਅਰੇਂਜਮੈਂਟਸ ਵੀ ਬਹੁਤ ਅੱਛੇ ਸੀਗੇ। Thank you. ਹਾਂਜੀ, ਪੈਸੇ ਵਸੂਲ ਨੇ ਪੂਰੀ ਤਰ੍ਹਾਂ।
ਦਸ ਤੋਂ ਕਿੰਨੇ ਨੰਬਰ ਦਓਗੇ?
ਦਸ ਚੋਂ ਦਸ, ਪੂਰੇ ਫੁੱਲ ਦਸ।
ਮੈਂ ਮੈਂ ਵੀ ਦਸ ਤੋਂ ਦਸ ਦਊਂਗੀ। ਇੱਥੇ ਆ ਕੇ ਬਹੁਤ ਜ਼ਿਆਦਾ ਗਿਆਰਾਂ ਹੀ ਦਊਂਗੀ। ਇੱਥੇ ਆ ਬਹੁਤ ਜ਼ਿਆਦਾ ਇੰਜੋਏ ਕੀਤਾ, ਬਹੁਤ ਜ਼ਿਆਦਾ ਮਜ਼ਾ ਆਇਆ, ਪਰ ਡਾਂਸ ਪਰਫਾਰਮੈਂਸਿਸ ਕੀਤੀਆਂ, ਇੰਟਰਟੇਨਮੈਂਟ ਪੂਰਾ ਕੀਤਾ ਸਾਨੇ ਗਿਫਟ।
ਇੰਜੋਏ ਕੀਤਾ ਪੂਰਾ?
ਹਾਂਜੀ।
ਕੀ ਨਾਮ ਹੈ ਤੁਹਾਡਾ?
ਹਾਂਜੀ, ਮੇਰਾ ਨਾਮ ਫਰਹੀਨ ਹੈ। ਸਾਨੂੰ ਇਸ ਇਵੈਂਟ ਦੇ ਵਿੱਚ ਆ ਕੇ ਬਹੁਤ ਅੱਛਾ ਲੱਗਿਆ। ਮੈਂ ਇਹ ਪਰਫੋਰਮੈਂਸ ਨੂੰ ਦਸ ਟੂ ਸੌ ਦਸ ਤੋਂ ਸੌ ਦੇਣਾ ਚਾਹੂੰਗੀ, ਕਿਉਂਕਿ ਮੈਨੂੰ ਇਹ ਬਹੁਤ ਵਧੀਆ ਲੱਗਿਆ ਤੇ ਇਹਦੇ ਵਿੱਚ ਸਾਰੀਆਂ ਪਰਫੋਰਮੈਂਸੀਆਂ ਸਾਰੀਆਂ ਬਹੁਤ ਵਧੀਆ ਲੱਗੀਆਂ। ਸਾਨੇ ਸਭ ਨੇ ਬਹੁਤ ਇੰਜੋਏ ਕੀਤਾ ਤੇ ਅਸੀਂ ਉਡੀਕ ਕਰਦੇ ਹਾਂ ਨੈਕਸਟ ਇਵੈਂਟ ਦੀ ਕਿ ਜਲਦੀ ਜਲਦੀ ਆਵੇ, ਅਸੀਂ ਹੋਰ ਵੱਧ ਤੋਂ ਵੱਧ ਇੰਜੋਏ ਕਰੀਏ ਤੇ ਸਾਡੇ ਬੱਚਿਆਂ ਨੇ ਵੀ ਬਹੁਤ ਇੰਜੋਏ ਕੀਤਾ। Thank you.
ਨਾਮ ਹੈ ਸਰ?
ਮੇਰਾ ਨਾਮ ਮੁਹੰਮਦ ਇਮਰਾਨ ਫਰੋਮ ਮੀ ਟਾਈਮ malerkotla.
ਬ੍ਰਾਂਡ ਕਿਹੜਾ? ਓਕੇ।
ਤੇ ਅਸੀਂ ਇੱਥੇ ਆਏ ਧੀਆਂ ਪੰਜਾਬ ਦੀਆਂ ਦਾ ਪ੍ਰੋਗਰਾਮ ਦੇ ਵਿੱਚ ਦਸ ਅਗਸਤ ਦੋ ਹਜ਼ਾਰ ਪੱਚੀ ਨੂੰ। ਮਾਸ਼ਾਅੱਲਾ ਬਹੁਤ ਵਧੀਆ ਪ੍ਰੋਗਰਾਮ ਰਿਹਾ, ਸੁਪਰ ਡੁਪਰ ਹਿੱਟ ਹੈ ਜੀ।
ਕੀ ਰਿਸਪੌਂਸ, ਮਤਲਬ ਤੁਹਾਡੇ ਪ੍ਰੋਡਕਟ ਨੂੰ ਕਿੰਨਾ ਰਿਸਪੌਂਸ ਮਿਲਿਆ?
ਸਾਡੇ ਪ੍ਰੋਡਕਟ ਨੂੰ ਆਲਮੋਸਟ ਤੁਸੀਂ ਐ ਸਮਝ ਲਓ ਜੀ, ਨੜਿੰਨਵੇਂ ਪਰਸੈਂਟ ਸਾਡਾ ਸੋਲਡ ਆਊਟ ਹੋ ਗਿਆ। ਜਸਟ ਜੋ ਹੁਣ ਟੇਬਲ ਦੇ ਉੱਤੇ ਦਿਖ ਰਿਹਾ ਪੰਜ ਸੱਤ ਸ਼ੌਪਸ, ਉਹੀ ਨੇ ਬਚੀਆਂ ਨੇ, ਬਾਕੀ ਸਾਰੀਆਂ ਸਾਡੀਆਂ ਸ਼ੌਪਸ ਵਿਕ ਚੁੱਕੀਆਂ ਨੇ।
ਦਸ ਤੋਂ ਕਿੰਨੇ ਨੰਬਰ ਦੇਵੋਗੇ ਇਸ ਇਵੈਂਟ ਨੂੰ?
ਮੈਂ ਜੀ ਦਸ ਦੇ ਵਿੱਚੋਂ ਸੌ ਹੀ ਨੰਬਰ ਦਊਂਗਾ ਜੀ ਨਾ ਮਾਸ਼ਾ।
ਨਾਮ ਤੁਹਾਡਾ?
ਮੇਰਾ ਨਾਮ ਪਿੰਕੀ।
ਕਿਹੜਾ ਬ੍ਰਾਂਡ ਹੈ ਤੁਹਾਡਾ?
ਬੀਕਾਨੇਰ ਬੁਟੀਕ ਬਾय ਪਿੰਕੀ ਮੇਰੀ ਆਈਡੀ ਹੈ।
ਇੱਥੇ ਤੁਸੀਂ ਬਤੌਰ ਸਪਾਂਸਰ ਆਏ ਸੀ?
ਜੀ।
ਕਿਵੇਂ ਰਿਸਪੌਂਸ ਰਿਹਾ?
ਮਤਲਬ ਮੈਂ ਮੇਰੇ ਪਾਸ ਵਰਡ ਨਹੀਂ ਹੈ ਐਕਸਪਲੇਨ ਕਰਨ ਦੇ ਕਿ ਮੈਂ ਮਤਲਬ ਮੈਂ ਇੰਨਾ ਇੰਜੋਏ ਕੀਤਾ, ਜੋ ਵੀ ਮੇਰੇ ਨਾਲ ਆਏ ਥੇ ਉਹਨਾਂ ਨੇ ਵੀ ਬਹੁਤ ਜ਼ਿਆਦਾ ਇੰਜੋਏ ਕੀਤਾ ਤੇ ਅਸੀਂ ਚਾਹਾਂਗੇ ਕਿ malerkotla ਦੇ ਵਿੱਚ ਇੱਦਾਂ ਦੇ ਪ੍ਰੋਗਰਾਮ ਹੋਰ ਔਰਗਨਾਈਜ਼ ਕੀਤੇ ਜਾਣ ਇੰਨੇ ਹੀ ਸੁਪਰ ਵੈਲ ਸਟਾਈਲ ਤਰੀਕੇ ਨਾਲ, ਜਿੰਨਾ ਵਧੀਆ ਇਹ ਪ੍ਰੋਗਰਾਮ ਇੱਥੇ ਮੈਂ ਫਸਟ ਟਾਈਮ ਅਟੈਂਡ ਕੀਤਾ। ਮੈਂ ਸਭ ਨੂੰ ਕਹਿਣਾ ਚਾਹੂੰਗੀ ਕਿ ਇੱਦਾਂ ਦੇ ਪ੍ਰੋਗਰਾਮ ਇੱਥੇ ਦੁਬਾਰਾ ਕੀਤੇ ਜਾਣ ਤੇ ਫਿਰ ਮੈਂ ਉਹਨਾਂ ਦੇ ਵਿੱਚ ਪਾਰਟੀਸਪੇਟ ਕਰਾਂ ਤੇ ਜੋ ਇਹ ਫੰਕਸ਼ਨ ਥਾ, ਮਤਲਬ ਰੀਅਲੀ ਸੁਪਰਬ।
ਔਰ ਇਸ ਕਿਸਮ ਦੇ ਪਹਿਲਾਂ ਕਿਸੇ ਇਵੈਂਟ ਦੇ ਵਿੱਚ ਹਿੱਸਾ ਲਿਆ ਤੁਸੀਂ?
ਜੀ ਸਰ, ਲਿਆ।
ਕਿਸ ਤਰ੍ਹਾਂ ਦਾ ਐਕਸਪੀਰੀਅੰਸ ਰਿਹਾ? ਮਤਲਬ ਕੀ ਕੰਪੇਅਰ ਕਰੀਏ ਅਗਰ ਆਪਾਂ, ਕਿੰਨੇ ਇਹਨੂੰ ਦਸ ਨੰਬਰ ਦਵਾਂਗੇ?
ਮੈਂ ਇਹਨੂੰ ਦਸ ਆਊਟ ਆਫ ਦਸ।
ਨਾਮ ਹੈ ਤੁਹਾਡਾ?
ਸਰ, ਮੇਰਾ ਨਾਮ ਰਜਨੀ ਸੈਣੀ ਹੈ।
ਓਕੇ।
ਹਾਂਜੀ, ਤੇ ਮੈਂ ਪ੍ਰੋਫੈਸ਼ਨਲ ਐਜ਼ ਅ ਟੀਚਰ ਹਾਂ ਤੇ ਮਤਲਬ ਮੈਂ ਅ, ਕਾਫੀ ਟਾਈਮ ਤੋਂ ਬਾਅਦ ਇੱਕ ਆਪਾਂ ਸਟ੍ਰੈਸਫੁਲ ਲਾਈਫ ਦੇ ਵਿੱਚੋਂ ਕਹਿ ਦਿੰਦੇ ਹਾਂ ਕਿ ਅੱਜ ਮੈਂ ਬਹੁਤ ਹੀ ਜ਼ਿਆਦਾ ਇਸ ਚੀਜ਼ ਨੂੰ ਇੰਜੋਏ ਕੀਤਾ ਤੇ ਤੀਆਂ ਦਾ ਤਿਉਹਾਰ ਜਿਹੜਾ ਕਿ ਆਪਣਾ ਇੱਕ ਕਲਚਰ ਹੈ, ਉਹ ਬਹੁਤ ਟਾਈਮ ਬਾਅਦ ਅੱਜ ਮੈਂ ਲਿਟਰਲੀ ਬਚਪਨ ਤੋਂ ਬਾਅਦ ਮੈਂ ਅੱਜ ਸੈਲੀਬ੍ਰੇਟ ਕਰ ਰਹੀ ਹਾਂ ਇੱਕ ਤਰ੍ਹਾਂ, ਕਿਉਂਕਿ ਕਿਉਂਕਿ ਬਿਜ਼ੀ ਸ਼ਡਿਊਲ ਦੇ ਵਿੱਚ ਬਹੁਤ ਬਹੁਤ ਇੰਜੋਏ ਕੀਤਾ।
ਕੈਸਾ ਲੱਗਿਆ?
ਇਵਨ ਮੇਰੇ ਬੱਚਿਆਂ ਨੇ ਬਹੁਤ ਇੰਜੋਏ ਕੀਤਾ। ਸਭ ਤੋਂ ਵੱਡੀ ਗੱਲ ਕਿ ਸੇਫ ਸੀਗਾ ਪਲੇਸ, ਸੇਫ ਸੀ, ਫੈਮਿਲੀ ਵਾਲੇ ਸੀਗੇ, ਸਭ ਕੁਝ ਬਹੁਤ ਵਧੀਆ ਰਿਹਾ, ਹਰ ਚੀਜ਼ ਪਰਫੈਕਟ ਸੀ।
Thank you. ਕੀ ਨਾਮ ਹੈ ਪੁੱਤ?
ਅਲੀਜ਼ਾ, ਅਲੀਜ਼ਾ।
ਅਲੀਜ਼ਾ, ਅਹ, ਕੀ ਕਹਿਣਾ ਚਾਹੁੰਦੇ ਹੋ ਤੁਸੀਂ ਇਸ ਪ੍ਰੋਗਰਾਮ ਦੇ ਬਾਰੇ?
ਮੈਂ ਪਰਫਾਰਮੈਂਸ ਕੀਤੀ ਹੈ, ਬਹੁਤ ਜ਼ਿਆਦਾ ਵਧੀਆ ਪ੍ਰੋਗਰਾਮ ਸੀਗਾ। ਇਹ ਪ੍ਰੋਗਰਾਮ ਮੈਂ ਕਦੇ ਨਹੀਂ ਦੇਖਿਆ। ਪਹਿਲਾਂ ਤਿੰਨ ਅਗਸਤ ਦਾ ਵੀ ਸੀ, ਉਹ ਉਹ ਠੀਕ ਠਾਕ ਹੀ ਸੀ। ਇਹ ਸਾਰਿਆਂ ਤੋਂ ਵੱਧ ਵਧੀਆ ਪ੍ਰੋਗਰਾਮ ਹੈ।
ਅੱਛਾ ਲੱਗਿਆ ਤੁਹਾਨੂੰ?
ਹਾਂਜੀ, ਗਿਫਟ ਵੀ ਬਹੁਤ ਸੈਵਨ ਇਲੈਵਨ ਮਿਲੇ ਨੇ।
ਓ very good, thank you. ਹਾਂ ਬੇਟਾ, ਕੀ ਨਾਮ ਹੈ ਆਪਕਾ?
ਐਂਜਲ ਜੋਤ।
ਓਕੇ, ਕੀ ਪਰਫਾਰਮ ਕੀਤਾ ਤੁਹਾਨੂੰ ਇਸ ਇਵੈਂਟ?
ਮੈਂ ਸੋਲੋ ਡਾਂਸ ਕੀਤਾ ਸੀਗਾ ਜੀ।
ਕਿ ਕਿਸ ਤਰ੍ਹਾਂ ਫੀਲ ਹੋਇਆ, ਮਤਲਬ ਇਵੈਂਟ ਇੰਜੋਏ ਕੀਤਾ ਪੂਰਾ?
ਹਾਂਜੀ।
ਓਕੇ, ਔਰ ਬਾਕੀ ਅਹ, ਕੀ ਪੋਜੀਸ਼ਨ ਆਈ ਹੈ ਤੁਹਾਡੀ?
ਮੇਰੀ ਫਰਸਟ ਪੋਜੀਸ਼ਨ ਆਈ ਹੈ।
Very good, very good. Solo dance ਸੀਗਾ?
ਹਾਂਜੀ।
ਓਕੇ, ਅੱਗੇ ਨੂੰ ਇਸ ਤਰ੍ਹਾਂ ਦੇ ਇਵੈਂਟ ਦੇ ਵਿੱਚ ਜਾਂਦੇ ਹੋ ਤੁਸੀਂ, ਹੋਰ ਵੀ ਇਵੈਂਟ ਦੇਖੀਆਂ, ਇਹ ਵੀ ਇਵੈਂਟ ਦੇਖੀ, ਇੰਜੋਇਮੈਂਟ ਪੂਰਾ ਸੀਗਾ?
ਹਾਂਜੀ।
ਖਾਣਾ ਵਗੈਰਾ ਖਾਇਆ?
ਹਾਂਜੀ।
Thank you. ਹਾਂਜੀ, ਕੀ ਸ਼ੁਭ ਨਾਮ ਹੈ ਤੁਹਾਡਾ?
ਹਾਂਜੀ, ਮੈਂ ਸਾਬੂ ਦੰਦੀਆਂ ਵਾਲਾ ਤੇ ਅੱਜ ਅਸੀਂ ਤੀਆਂ ਦੇ ਪ੍ਰੋਗਰਾਮ ਤੇ ਆਏ ਸੀ। ਧੀਆਂ ਪੰਜਾਬ ਦੀਆਂ ਦਾ ਬਹੁਤ ਸੋਹਣਾ ਪ੍ਰੋਗਰਾਮ ਸੀ malerkotla ਸ਼ਹਿਰ ਦੇ ਵਿੱਚ ਤੇ ਅੱਜ ਮੈਂ ਆਪਣੇ ਪਰਿਵਾਰ ਦੇ ਨਾਲ ਆਇਆ ਤੇ ਨਾਲੇ ਮੈਂ ਅੱਜ ਛੇ ਟਿਕਟਾਂ ਹੋਰ ਬੁੱਕ ਕੀਤੀਆਂ ਸੀਗੀਆਂ ਤੇ ਬਹੁਤ ਚੰਗਾ ਲੱਗਿਆ। ਸਾਡੇ ਕੋਲੇ ਲਫ਼ਜ਼ ਖਤਮ ਹੋ ਜਾਂਦੇ ਨੇ, ਇੰਨਾ ਸੋਹਣਾ ਪ੍ਰੋਗਰਾਮ ਲੱਗਿਆ। ਮੈਂ ਤਾਂ ਅਪੀਲ ਕਰਦਾ ਕਿ ਹਰੇਕ ਸੰਸਥਾ ਤੀਆਂ ਦਾ ਪ੍ਰੋਗਰਾਮ ਮਨਾਵੇ। ਮੈਨੂੰ ਬੜਾ ਅੱਛਾ ਲੱਗਿਆ, ਮੇਰੇ ਕੋਲ ਲਫ਼ਜ਼ ਨਹੀਂ ਹੈਗੇ ਵੀ ਮੈਂ ਕਿੱਦਾਂ ਬਿਆਨ ਕਰਾਂ। ਬਹੁਤ ਜ਼ਿਆਦਾ ਇਹ ਚੋਂ ਸੌ ਚੋਂ ਇੱਕ ਸੌ ਇੱਕ ਪਰਸੈਂਟ ਇੰਨਾ ਕੁ ਜੇ ਆਪਾਂ ਲਫ਼ਜ਼ਾਂ 'ਚ ਬਿਆਨ ਕਰੀਏ ਨਹੀਂ ਹੁੰਦਾ। ਇੱਕ ਸੌ ਇੱਕ ਪਰਸੈਂਟ ਭਾਜੀ ਰਿਜ਼ਲਟ ਮਿਲਿਆ ਇੱਥੇ ਆ ਕੇ। ਬਹੁਤ ਵਧੀਆ ਪ੍ਰੋਗਰਾਮ ਆ ਬ੍ਰਦਰ।
ਦਸ ਤੋਂ ਕਿੰਨੇ ਨੰਬਰ ਦੋਗੇ?
ਮੈਂ ਦਸ ਚੋਂ ਗਿਆਰਾਂ ਹੀ ਦਊਂਗਾ ਜੀ।
ਬਾਕੀ ਸਰ, ਇੱਕ ਹੋਰ ਗੱਲ ਹੈ, ਆਪਾਂ ਅਹ, ਆਪਣਾ ਟਾਈਮ ਛੱਡ ਰਹੇ ਹਾਂ, ਪੈਸੇ ਲਾਉਣੇ ਆ, ਬੰਦੇ ਨੂੰ ਆਪਾਂ ਇੱਕ ਐਂਟਰੀ ਦਿੰਦੇ ਆ ਤੇ ਉਸ ਤੋਂ ਬਾਅਦ ਜਦੋਂ ਹੈਗਾ ਆਪਾਂ ਜਾਂਦੇ ਆ, ਪ੍ਰੋਗਰਾਮ ਹੋਰ ਵੀ ਦੇਖੇ ਹੋਣਗੇ, ਉਹਨਾਂ ਦਾ ਪ੍ਰੋਗਰਾਮ ਤੇ ਇਸ ਪ੍ਰੋਗਰਾਮ 'ਚ ਫਰਕ ਲੱਗਿਆ?
ਹਾਂਜੀ, ਹਾਂਜੀ। ਹਾਂਜੀ। ਸਰ, ਮੈਂ ਪ੍ਰੋਗਰਾਮ ਨਾ ਛੇ ਸੱਤ ਅਟੈਂਡ ਕਰੇ ਨੇ, ਇਹ ਪ੍ਰੋਗਰਾਮ ਮੈਨੂੰ ਇੱਕ ਨੰਬਰ ਲੱਗਿਆ ਤੇ ਇਹਦੇ ਵਿੱਚ ਇੱਕ ਹੋਰ ਬਹੁਤ ਵਧੀਆ ਸੀ, ਜਿਹੜੇ ਪੰਜ ਸਾਲ ਤੋਂ ਘੱਟ ਉਮਰ ਦੇ ਸੀ ਉਹਨਾਂ ਦੀ ਬਿਲਕੁਲ ਫ੍ਰੀ ਸੀ ਤੇ ਪੂਰੇ ਦੇ ਪੂਰੇ ਮ- ਪੈਸੇ ਵਸੂਲ ਪਾਏ ਨੇ। ਐਸੀ ਗੱਲ ਨਹੀਂ, ਮੈਂ ਤਾਂ ਐ ਕਹਿੰਦਾ ਵੀ ਇਹਨਾਂ ਨੂੰ ਵਿਚਾਰਿਆਂ ਨੂੰ ਇੰਨਾ ਖਰਚ ਕਰਿਆ, ਇਹਨਾਂ ਨੇ ਆਪਣੇ ਪੱਲਿਓਂ ਪੈਸੇ ਪਾਏ ਨੇ। ਬਹੁਤ ਬੱਚਿਆਂ ਨੇ ਇੰਜੋਏ ਕਰਿਆ। ਮੈਂ ਬਹੁਤ ਬਹੁਤ ਜ਼ਿਆਦਾ ਤਾਰੀਫ ਕਰਦਾ ਇਹਨਾਂ ਦੀ, ਬਹੁਤ ਸ਼ਲਾਘਾਯੋਗ ਕੰਮ ਕੀਤਾ ਕਿਉਂਕਿ ਇਹ ਤਿਉਹਾਰ ਦੇ ਵਿੱਚ ਧੀਆਂ ਧਿਆਣੀਆਂ ਇਕੱਠੀਆਂ ਹੋ ਜਾਂਦੀਆਂ ਨੇ। ਆਪਣਾ ਚਲੋ ਅਹ ਜਿਹੜਾ ਟਾਈਮ ਸਪੈਂਡ ਆ ਬਹੁਤ ਵਧੀਆ, ਮੁਸ਼ਕਲਾਂ ਭਰੀ ਜ਼ਿੰਦਗੀ ਦੇ ਵਿੱਚੋਂ ਦਸ ਮਿੰਟ ਬੰਦੇ ਨੂੰ ਆਰਾਮ ਮਿਲ ਜਾਂਦਾ ਜੀ। ਬਹੁਤ ਧੀਆਂ ਧਿਆਣੀਆਂ ਇਕੱਠੀਆਂ ਹੋ ਜਾਂਦੀਆਂ ਨੇ। ਬਹੁਤ ਵਧੀਆ ਸ਼ਲਾਘਾਯੋਗ ਕੰਮ ਆ ਇਹ। ਮੈਂ ਹਰੇਕ ਸੰਸਥਾ ਨੂੰ ਦੁਬਾਰਾ ਫੇਰ ਅਪੀਲ ਕਰਨ ਲੱਗਿਆ ਵੀ ਅਹ ਗਰੁੱਪਾਂ ਦੇ ਵਿੱਚ ਬਣਾ ਕੇ ਤੀਆਂ ਦਾ ਪ੍ਰੋਗਰਾਮ ਕਰਨਾ ਚਾਹੀਦਾ ਭਾਜੀ। ਹਾਂਜੀ ਸਰ।
ਹਾਂਜੀ ਮੈਡਮ, ਕੀ ਨਾਮ ਹੈ ਤੁਹਾਡਾ?
ਹਾਂਜੀ, ਮੇਰਾ ਨਾਮ ਰੁਖਸਾਨਾ। ਹਾਂ ਹਾਂਜੀ, ਅਸੀਂ malerkotla ਤੋਂ।
ਕਿੱਥੋਂ ਆਏ ਹੋ ਤੁਸੀਂ? ਤੇ ਕਿਵੇਂ ਲੱਗਿਆ ਪ੍ਰੋਗਰਾਮ ਤੁਹਾਨੂੰ?
ਹਾਂਜੀ, ਮੈਨੂੰ ਇਹ ਪ੍ਰੋਗਰਾਮ ਬਹੁਤ ਵਧੀਆ ਲੱਗਿਆ। ਮੈਂ ਇੱਦਾਂ ਪਹਿਲਾਂ ਵੀ ਪ੍ਰੋਗਰਾਮਾਂ ਦੇ ਵਿੱਚ ਗਈ ਹਾਂ ਤੀਆਂ ਦੇ ਤਿਉਹਾਰ 'ਤੇ, ਪਰ ਇਹ ਕਰ ਪ੍ਰੋਗਰਾਮ ਮੈਨੂੰ ਬਹੁਤ ਜ਼ਿਆਦਾ ਵਧੀਆ ਲੱਗਿਆ, ਬਹੁਤ ਵਧੀਆ ਸੀਗਾ।
ਦਸ ਚੋਂ ਕਿੰਨੇ ਨੰਬਰ ਦੋਗੇ?
ਹਾਂਜੀ, ਮੈਂ ਦਸ ਤੋਂ ਗਿਆਰਾਂ ਨੰਬਰ ਹੀ ਦਊਂਗੀ, ਮੈਨੂੰ ਪੂਰੇ ਵਧੀਆ ਲੱਗਿਆ ਕੰਮ।
ਬਾਕੀ ਖਾਣ ਪੀਣ ਨੂੰ ਖੁੱਲ੍ਹਾ?
ਹਾਂਜੀ, ਬਿਲਕੁਲ, ਕਾਸੇ ਵੀ ਕੋਈ ਚੀਜ਼ ਦੀ ਕਮੀ ਨਹੀਂ ਸੀਗੀ। ਬਹੁਤ ਜ਼ਿਆਦਾ ਵਧੀਆ ਸੀਗਾ, ਮੈਨੂੰ ਪੂਰਾ ਵਧੀਆ ਲੱਗਿਆ। ਸਾਰੇ ਇੰਜੋਏ, ਪੂਰਾ ਫੁੱਲ ਇੰਜੋਏ ਕੀਤਾ ਲੇਡੀਜ਼ ਨੇ।
ਗਿਫਟ ਵਗੈਰਾ ਮਿਲੇ ਕੋਈ?
ਹਾਂਜੀ, ਗਿਫਟ ਵੀ ਮਿਲੇ ਨੇ ਵਾਧੂ।
ਅੱਛਾ, ਜੋ ਆਪਾਂ ਇੱਕ ਐਂਟਰੀ ਫੀਸ ਦਿੱਤੀ ਹੋਈ, ਲੱਗਿਆ ਵੀ ਉਹ ਪੈਸਾ ਵਸੂਲ ਹੈ?
ਹਾਂਜੀ ਹਾਂਜੀ, ਪੂਰਾ ਜੀ, ਪੂਰਾ ਪੂਰਾ ਪੈਸਾ ਵਸੂਲ ਹੋਇਆ ਜੀ ਆਪਾਂ ਨੂੰ।